ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਬਹੁਤ ਹੀ ਦੋ ਸਿੰਪਲ ਆਈਡੀਆ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਹਾਂ, ਜਿਸ ਦੇ ਨਾਲ ਘੱਟ ਇਨਵੈਸਟਮੈਂਟ ਦੇ ਨਾਲ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਦੋਸਤੋ, ਇਹ ਬਿਜ਼ਨਸ ਆਈਡੀਆਜ਼ ਇੰਨੇ ਕੁ ਆਸਾਨ ਨੇ ਕਿ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇੱਕ ਤੇ ਤੁਸੀਂ ਬਹੁਤ ਆਸਾਨੀ ਦੇ ਨਾਲ ਸ਼ੁਰੂ ਕਰ ਲੋਗੇ ਔਰ ਦੂਜਾ ਤੁਸੀਂ ਆਪਣੇ ਘਰ ਬੈਠ ਕੇ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਹੀ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹਰ ਵਾਰ ਦੀ ਤਰ੍ਹਾਂ ਮੈਂ ਤੁਹਾਡੇ ਲਈ ਸਿੰਪਲ ਤੇ ਪਰ ਕੰਮ ਦੇ ਆਈਡੀਆਜ਼ ਲੈ ਕੇ ਆਇਆ ਹਾਂ। ਹੋ ਸਕਦਾ ਹੈ ਕਿ ਤੁਸੀਂ ਇਹਨਾਂ ਆਈਡੀਆਜ਼ ਨੂੰ ਪਹਿਲਾਂ ਵੀ ਸੁਣਿਆ ਹੋਵੇ, ਪਰ ਕਾਮਨ ਸਮਝ ਕੇ ਤੁਸੀਂ ਇਹਨਾਂ ਨੂੰ ਛੱਡ ਦਿੱਤਾ ਹੋਵੇਗਾ ਜਾਂ ਤੁਹਾਨੂੰ ਲੱਗਿਆ ਹੋਵੇਗਾ ਕਿ ਬਹੁਤ ਹੀ ਜ਼ਿਆਦਾ ਕਾਮਨ ਨੇ। ਜੇ ਇਹਨਾਂ ਬਿਜ਼ਨਸ ਨੂੰ ਤੁਸੀਂ ਕਾਮਨ ਸਮਝ ਕੇ ਛੱਡ ਦਿੰਦੇ ਹੋ, ਤੁਸੀਂ ਇਹ ਕਦੀ ਸੋਚਿਆ ਨਹੀਂ ਹੋਣਾ ਕਿ ਉਸੇ ਬਿਜ਼ਨਸ ਤੋਂ ਉਹ ਵਾਲੇ ਬੰਦੇ ਕਿੰਨਾ ਕੁ ਕਮਾਈ ਕਰ ਰਹੇ ਹੋਣਗੇ, ਆਪਣੇ ਬਿਜ਼ਨਸ ਤੋਂ ਕਿੰਨੀਆਂ ਚੀਜ਼ਾਂ ਨੂੰ ਅੱਗੇ ਵਧਾ ਰਹੇ ਹੋਣਗੇ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਓ ਹੁਣ ਅਸੀਂ ਬਿਜ਼ਨਸ ਬਾਰੇ ਗੱਲ ਕਰਦੇ ਹਾਂ। ਸਾਡਾ ਪਹਿਲਾ ਬਿਜ਼ਨਸ ਆਈਡੀਆ ਹੈ ਕਲੋਥਸ ਐਂਡ ਕਾਸਮੈਟਿਕ ਬਿਜ਼ਨਸ। ਸਾਰੀ ਦੁਨੀਆ ਨੂੰ ਇਹ ਪਤਾ ਹੈ ਕਿ ਕਾਸਮੈਟਿਕ ਦਾ ਕੰਮ ਜਾਂ ਫਿਰ ਕੱਪੜਿਆਂ ਦਾ ਕੰਮ ਕਦੀ ਵੀ ਦੁਨੀਆ ਦੇ ਵਿੱਚ ਬੰਦ ਨਹੀਂ ਹੋ ਸਕਦਾ। ਘੱਟ ਵੱਧ ਜ਼ਰੂਰ ਸਕਦਾ, ਪਰ ਇਸ ਦੀ ਡਿਮਾਂਡ ਹਮੇਸ਼ਾ ਮਾਰਕੀਟ 'ਚ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਮੇਸ਼ਾ ਹੀ ਮਾਰਕੀਟ ਦੇ ਵਿੱਚ ਬਣੀ ਰਹੇਗੀ। ਸਗੋਂ ਵੱਖ-ਵੱਖ ਬ੍ਰਾਂਡ ਦੇ ਵੱਖ-ਵੱਖ ਸਟਾਕ ਜਿਹੜੇ ਨੇ ਐਡ ਹੁੰਦੇ ਰਹਿੰਦੇ ਨੇ, ਨਵੇਂ-ਨਵੇਂ ਟ੍ਰੈਂਡ ਬਣਦੇ ਰਹਿੰਦੇ ਨੇ। ਜਦੋਂ ਤੋਂ ਫੇਸਬੁੱਕ ਤੇ ਇੰਸਟਾਗ੍ਰਾਮ ਆਇਆ, ਉਸ ਸਮੇਂ ਤੋਂ ਕੱਪੜੇ ਦੀ ਡਿਮਾਂਡ ਹੋਰ ਵੀ ਜ਼ਿਆਦਾ ਵੱਧ ਗਈ ਹੈ, ਕਿਉਂਕਿ ਵੱਖਰੇ ਵੱਖਰੇ ਸਟਾਈਲ ਨੇ, ਵੱਖਰੇ ਵੱਖਰੇ ਲੋਕ ਕੱਪੜੇ ਜਦੋਂ ਰੀਲਸ ਦੇ ਵਿੱਚ ਦੇਖਦੇ ਨੇ ਤਾਂ ਉਹ ਸੋਚਦੇ ਨੇ ਕਿ ਅਸੀਂ ਵੀ ਇਸ ਤਰੀਕੇ ਦੇ ਕੱਪੜੇ ਲਈਏ ਔਰ ਤੁਸੀਂ ਉਸ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਜਿਸ ਕਰਕੇ ਅੱਜ ਕੱਲ੍ਹ ਕੱਪੜਿਆਂ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਹੈ। ਇਹਦੇ ਨਾਲ ਨਾਲ ਕਾਸਮੈਟਿਕ ਦੀ ਡਿਮਾਂਡ ਕੱਪੜਿਆਂ ਕਰਕੇ ਵੀ ਵੱਧ ਰਹੀ ਹੈ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਮੈਚਿੰਗ ਦਾ ਸਮਾਨ ਜਿਹੜਾ ਕਾਸਮੈਟਿਕ 'ਚ ਲੈਣਾ ਪਸੰਦ ਕਰਦੇ ਨੇ, ਜਿਵੇਂ ਕਿ ਨੇਲ ਪਾਲਿਸ਼, ਲਿਪਸਟਿਕ ਆਦਿ। ਇਹ ਦੋਵੇਂ ਹੀ ਇੰਡਸਟਰੀਜ਼ ਇੱਕ ਦੂਜੇ ਨੂੰ ਬਹੁਤ ਹੀ ਕਲੋਜ਼ਲੀ ਸਪੋਰਟ ਕਰਦੀਆਂ ਨੇ। ਇਹ ਦੱਸਣ ਦੇ ਪਿੱਛੇ ਮੇਰਾ ਤੁਹਾਨੂੰ ਮਕਸਦ ਇਹ ਹੈ ਕਿ ਇਹਨਾਂ ਬਿਜ਼ਨਸ ਦੀ ਡਿਮਾਂਡ ਕਿੰਨੀ ਹੈ ਔਰ ਮਾਰਕੀਟ ਦੇ ਵਿੱਚ ਇਹ ਕਿੰਨੇ ਸਕਸੈਸਫੁਲੀ ਆਲਰੇਡੀ ਚੱਲ ਰਹੇ ਨੇ। ਜੇ ਕੋਈ ਹੋਰ ਵੀ ਇਸ ਮਾਰਕੀਟ ਦੇ ਵਿੱਚ ਜੰਪ ਕਰਦਾ ਹੈ ਤਾਂ ਉਹ ਵੀ ਆਪਣੇ ਬਿਜ਼ਨਸ ਨੂੰ ਸਟਾਰਟ ਕਰ ਸਕਦਾ ਹੈ। ਆਓ ਹੁਣ ਅਸੀਂ ਇਸ ਦੀ ਬਿਜ਼ਨਸ ਸਟ੍ਰੈਟਜੀ ਬਾਰੇ ਗੱਲ ਕਰਦੇ ਹਾਂ, ਕਿਵੇਂ ਇਸ ਬਿਜ਼ਨਸ ਨੂੰ ਸਟਾਰਟ ਕੀਤਾ ਜਾ ਸਕਦਾ ਹੈ ਔਰ ਘੱਟ ਤੋਂ ਘੱਟ ਇਨਵੈਸਟਮੈਂਟ ਦੇ ਨਾਲ ਬਿਜ਼ਨਸ ਨੂੰ ਸ਼ੁਰੂ ਕਰਕੇ ਆਪਾਂ ਵੱਡੇ ਲੈਵਲ ਤੇ ਲੈ ਕੇ ਜਾ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਸ਼ਹਿਰ ਜਾਂ ਫਿਰ ਜਿਹੜਾ ਵੱਡਾ ਸ਼ਹਿਰ ਤੁਹਾਡੇ ਨੇੜੇ ਲੱਗਦਾ ਹੈ, ਉਸ ਮਾਰਕੀਟ ਦੇ ਵਿੱਚ ਜਾਓ ਜਿੱਥੇ ਤੁਹਾਨੂੰ ਕੱਪੜੇ ਜਿਹੜੇ ਨੇ ਸਸਤੇ ਭਾਅ ਤੇ ਮਿਲ ਸਕਦੇ ਨੇ। ਲੁਧਿਆਣਾ, ਚੰਡੀਗੜ੍ਹ, ਮੋਹਾਲੀ ਜਾਂ ਫਿਰ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਅਜਿਹੀਆਂ ਦੁਕਾਨਾਂ ਨੇ ਜਿੱਥੇ ਹੋਲਸੇਲ ਦਾ ਕੰਮ ਹੁੰਦਾ ਹੈ ਔਰ ਲੋਕ ਹੋਲਸੇਲ ਦੇ ਵਿੱਚ ਜਿਹੜੇ ਕੱਪੜੇ ਵੇਚਦੇ ਨੇ। ਅਜਿਹੀਆਂ ਦੁਕਾਨਾਂ ਦੇ ਵਿੱਚ ਸਮਾਨ ਜੋ ਹੈ ਬਹੁਤ ਹੀ ਸਸਤੇ ਭਾਅ ਦੇ ਵਿੱਚ ਮਿਲ ਜਾਂਦਾ ਹੈ, ਬਹੁਤ ਜ਼ਿਆਦਾ ਡਿਜ਼ਾਈਨਰ ਮਿਲ ਜਾਂਦਾ ਹੈ। ਜਿਸ ਤਰੀਕੇ ਦੀ ਡਿਮਾਂਡ ਮਾਰਕੀਟ ਦੇ ਵਿੱਚ ਹੈ, ਜਿਸ ਤਰੀਕੇ ਦੀਆਂ ਰੀਲ ਚੱਲ ਰਹੀਆਂ ਨੇ, ਉਸ ਤਰੀਕੇ ਦਾ ਸਾਰਾ ਮਾਲ ਇਹਨਾਂ ਸ਼ਾਪਸ ਦੇ ਉੱਪਰ ਆਰਾਮ ਦੇ ਨਾਲ ਮਿਲ ਜਾਂਦਾ ਹੈ। ਤੁਸੀਂ ਇਹਨਾਂ ਹੋਲਸੇਲ ਦੀਆਂ ਦੁਕਾਨਾਂ ਤੋਂ ਇਕੱਠੇ ਕੱਪੜਿਆਂ ਨੂੰ ਖਰੀਦੋ, ਫਿਰ ਇਹਨਾਂ ਨੂੰ ਵੱਖ-ਵੱਖ ਲਿਫਾਫਿਆਂ 'ਚ ਪੈਕ ਕਰੋ ਔਰ ਆਪਣੀ ਟੈਗਿੰਗ ਦੇ ਨਾਲ, ਆਪਣੇ ਬ੍ਰਾਂਡ ਦੇ ਨਾਲ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਵੇਚ ਸਕਦੇ ਹੋ। ਇਹਨਾਂ ਕੱਪੜਿਆਂ ਨੂੰ ਤੁਸੀਂ ਆਪਣੇ ਕਸਬੇ ਜਾਂ ਫਿਰ ਆਪਣੇ ਪਿੰਡ ਜਾਂ ਫਿਰ ਆਪਣੇ ਸ਼ਹਿਰ ਦੇ ਵਿੱਚ ਵੇਚ ਸਕਦੇ ਹੋ। ਤੁਸੀਂ ਡੀਲ ਕਰ ਸਕਦੇ ਹੋ, ਤੁਸੀਂ ਇੱਥੋਂ ਖਰੀਦ ਕੇ ਵੱਖ-ਵੱਖ ਦੁਕਾਨਾਂ ਦੇ ਉੱਪਰ ਦੇ ਸਕਦੇ ਹੋ ਔਰ ਇਹਦੇ ਨਾਲ ਨਾਲ ਤੁਸੀਂ ਆਪਣੀ ਸ਼ੌਪ ਵੀ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸ਼ੌਪ ਤੇ ਪੈਸੇ ਨਾ ਲੱਗਣ, ਇਨੀਸ਼ੀਅਲੀ ਤੁਸੀਂ ਇਹ ਦੇਖਣਾ ਚਾਹੁੰਦੇ ਕਿ ਇਸ ਤੋਂ ਪ੍ਰੋਫਿਟ ਹੁੰਦਾ ਔਰ ਕਿੰਨਾ ਹੁੰਦਾ ਹੈ, ਤੁਸੀਂ ਆਪਣੇ ਘਰ ਤੋਂ ਵੀ ਇਹ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਤੁਸੀਂ ਆਪਣੇ ਘਰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਕੱਪੜਿਆਂ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਡਿਟੇਲਿੰਗ ਦੇ ਵਿੱਚ videos ਬਣਾਓ ਔਰ ਲੋਕਾਂ ਨੂੰ ਦੱਸੋ ਕਿ ਇਹ ਤੁਹਾਡੇ ਕੋਲ ਇਸ ਤਰੀਕੇ ਦਾ ਪ੍ਰੋਡਕਟ ਆਇਆ ਹੈ, ਇਸ ਦਾ ਇਹ ਮਾਰਕੀਟ ਦੇ ਵਿੱਚ ਪ੍ਰਾਈਸ ਹੈ, ਤੁਹਾਨੂੰ ਇੰਨਾ ਜ਼ਿਆਦਾ ਡਿਸਕਾਊਂਟ ਮਿਲੇਗਾ, ਜੇ ਕੋਈ ਵੀਡੀਓ ਨੂੰ ਸ਼ੇਅਰ ਕਰੇਗਾ ਜਾਂ ਫਿਰ ਵੀਡੀਓ ਨੂੰ ਲਾਈਕ ਕਰੇਗਾ ਤੇ ਇੰਨਾ ਹੋਰ ਡਿਸਕਾਊਂਟ ਮਿਲੇਗਾ। ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਬੈਠ ਕੇ ਵੀ ਇਹ ਕੱਪੜੇ ਜਿਹੜੇ ਨੇ ਸੇਲ ਕਰ ਸਕਦੇ ਹੋ। ਇਸ ਦੇ ਨਾਲ ਨਾਲ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਸ ਨੂੰ ਆਨਲਾਈਨ ਵੱਖ-ਵੱਖ ਪਲੇਟਫਾਰਮ ਤੇ ਵੇਚਣਾ, ਤੇ ਤੁਸੀਂ ਉੱਥੇ ਵੀ ਵੇਚ ਸਕਦੇ ਹੋ। ਤੁਸੀਂ Amazon, Flipkart, Meesho ਦੇ ਉੱਪਰ ਵੀ ਆਪਣੇ ਕੱਪੜਿਆਂ ਨੂੰ ਲਿਸਟ ਕਰਕੇ ਉੱਥੇ ਵੀ ਇਹ ਕੱਪੜਿਆਂ ਨੂੰ ਸੇਲ ਵਿੱਚ ਲਗਾ ਸਕਦੇ ਹੋ। ਔਰ ਐਵੇਂ ਦੀਆਂ ਜਿਹੜੀਆਂ ਸਾਈਟਸ ਨੇ, ਜਿਵੇਂ ਕਿ Amazon ਹੋ ਗਿਆ, Flipkart ਹੋ ਗਿਆ, ਇਹ ਤੇ ਪਹਿਲਾਂ ਹੀ ਤੁਹਾਡੇ ਵਰਗੇ ਪਾਰਟਨਰਸ ਨੂੰ ਲੱਭਦੀਆਂ ਨੇ, ਕਿਉਂਕਿ ਜਿੰਨੇ ਜ਼ਿਆਦਾ ਇਹਨਾਂ ਦੇ ਸਾਈਟ ਦੇ ਉੱਪਰ ਪ੍ਰੋਡਕਟ ਹੋਣਗੇ, ਲੋਕਾਂ ਨੂੰ ਪਸੰਦ ਹੋਣਗੇ, ਉਨੀ ਜ਼ਿਆਦਾ ਸੇਲ ਹੋਏਗੀ। ਇਸ ਕਰਕੇ ਤੁਸੀਂ ਵੱਖ-ਵੱਖ ਯੂਨੀਕ ਤਰ੍ਹਾਂ ਦੇ ਪ੍ਰੋਡਕਟ ਲੈ ਕੇ ਆਓ ਔਰ ਇਹਨਾਂ ਨੂੰ ਬਾਅਦ ਵਿੱਚ ਇਹਨਾਂ ਸਾਈਟਸ ਦੇ ਉੱਪਰ ਵੇਚੋ, ਆਪਣੀ ਲੋਕਲ ਮਾਰਕੀਟ ਦੇ ਵਿੱਚ ਵੇਚੋ ਔਰ ਨਾਲ ਨਾਲ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ WhatsApp, Facebook, Instagram ਤੇ ਵੀ ਵੇਚੋ। ਇਸੇ ਤਰੀਕੇ ਦੇ ਨਾਲ ਇਹ ਸਾਰਾ ਸਮਾਨ ਦੇ ਨਾਲ ਨਾਲ ਤੁਸੀਂ ਕਾਸਮੈਟਿਕ ਦਾ ਸਮਾਨ ਵੀ ਵੇਚ ਸਕਦੇ ਹੋ, ਕਿਉਂਕਿ ਜੇ ਤੁਸੀਂ ਇੱਕ ਕੰਬੀਨੇਸ਼ਨ ਬਣਾ ਕੇ ਵੇਚਣਾ ਸ਼ੁਰੂ ਕਰੋਗੇ, ਉਹ ਜਲਦੀ ਵਿਕੇਗਾ ਔਰ ਲੋਕੀ ਉਹਨੂੰ ਲੈਣਾ ਪਸੰਦ ਵੀ ਕਰਨਗੇ। ਇਸ ਦੇ ਨਾਲ ਨਾਲ ਮਾਰਕੀਟ ਦੇ ਵਿੱਚ ਇੱਕ ਹੋਰ ਬਹੁਤ ਵਧੀਆ ਟ੍ਰੈਂਡ ਚੱਲਿਆ ਹੋਇਆ ਹੈ ਕਿ ਜਿਵੇਂ ਕਿਸੇ ਵੀ ਐਕਟਰਸ ਨੇ ਜਾਂ ਐਕਟਰ ਨੇ ਕੱਪੜੇ ਪਾਏ ਹੋਏ ਨੇ, ਉਹਦੀ ਪੂਰੀ ਦੀ ਪੂਰੀ ਡਰੈਸ ਜਿਹੜੀ ਹੈ, ਇਨਕਲੂਡਿੰਗ ਉਹਦੀ ਐਸੈਸਰੀਜ਼ ਨੂੰ ਪੈਕੇਜ ਦੇ ਰੂਪ ਦੇ ਵਿੱਚ ਵੀ ਲੋਕ ਵੇਚਦੇ ਨੇ। ਔਰ ਤੁਸੀਂ ਇਸ ਤਰੀਕੇ ਦੀ ਡਰੈਸਸ ਨੂੰ ਨੋਟ ਕਰ ਸਕਦੇ ਹੋ, ਕਿਸ ਫਿਲਮ ਦੇ ਵਿੱਚ ਕਿਸ ਐਕਟਰ ਨੇ, ਕਿਸ ਐਕਟਰਸ ਨੇ ਕੀ ਪਾਇਆ ਸੀ, ਕਿਸ ਤਰੀਕੇ ਦੇ ਸੈਂਡਲ ਸੀ, ਕਿਸ ਤਰੀਕੇ ਦੀ ਉਹਦੀ ਡਰੈਸ ਸੀ, ਕਿਸ ਤਰੀਕੇ ਦੇ ਉਹਦੀ ਹੇਅਰ ਐਕਸੈਸਰੀ ਸੀ, ਕਿਸ ਤਰੀਕੇ ਦੇ ਉਹਦੇ ਨੇਲ ਪੇਂਟ ਸੀ। ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਬਣਾ ਕੇ ਵੀ ਤੁਸੀਂ ਵੇਚ ਸਕਦੇ ਹੋ। ਇਹਦੇ ਵਿੱਚ ਪ੍ਰੋਫਿਟ ਇਹ ਹੋਏਗਾ ਕਿ ਇਹ ਯੂਨੀਕ ਕੰਬੀਨੇਸ਼ਨ ਕਿਸੇ ਵੀ ਹੋਰ ਵੈਬਸਾਈਟ ਤੇ ਨਹੀਂ ਮਿਲਦਾ ਔਰ ਕਿਸੇ ਵੀ ਹੋਰ ਪਲੇਟਫਾਰਮ ਤੇ ਨਹੀਂ ਮਿਲਦਾ। ਔਰ ਜੇ ਤੁਸੀਂ ਇਸ ਨੂੰ ਕਸਟਮਾਈਜ਼ ਕਰਕੇ ਤੁਸੀਂ ਆਪਣੀ ਪੂਰੀ ਰੀਲ ਦੇ ਵਿੱਚ ਇਹਨੂੰ ਪੂਰੇ ਡਿਟੇਲ ਦੇ ਵਿੱਚ ਦੱਸੋਗੇ ਕਿ ਇਸ ਫਿਲਮ ਦੇ ਵਿੱਚ ਇਸ ਐਕਟਰਸ ਨੇ ਇਸ ਸੀਨ ਦੇ ਵਿੱਚ ਇਹ ਵਾਲਾ ਪੂਰਾ ਡਰੈਸ ਪਾਇਆ ਹੋਇਆ ਔਰ ਇਸ ਦੇ ਨਾਲ ਇਹ ਮੈਚਿੰਗ ਸੈਂਡਲ ਪਾਏ ਹੋਏ ਨੇ, ਇਸ ਦੇ ਨਾਲ ਇਸ ਦੇ ਹੋਰ ਐਕਸੈਸਰੀਜ਼ ਪਾਈਆਂ ਹੋਈਆਂ ਨੇ। ਜੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਵੇਚਦੇ ਹੋ ਤਾਂ ਤੁਹਾਡਾ ਵਧੀਆ ਇਨਕਮ ਵੀ ਬਣ ਜਾਏਗੀ ਔਰ ਨਾਲ ਦੀ ਨਾਲ ਤੁਹਾਨੂੰ ਜਿਹੜਾ ਪ੍ਰੋਫਿਟ ਹੈ ਡਬਲ ਜਾਂ ਟ੍ਰਿਪਲ ਨਹੀਂ, ਘੱਟੋ ਘੱਟ 10 ਗੁਣਾ ਹੋਏਗਾ। ਜਦੋਂ ਇਹ ਵਾਲਾ ਪੈਕੇਜ ਤੁਹਾਡਾ ਪੂਰਾ ਸੇਲ ਹੋ ਗਿਆ ਤੇ ਤੁਹਾਨੂੰ ਪ੍ਰੋਫਿਟ ਜਿਹੜਾ ਉਹ 10 ਗੁਣਾ ਹੋ ਸਕਦਾ ਹੈ। ਆ ਹੁਣ ਘੱਟ ਰੇਟ ਤੇ ਸ਼ੁਰੂ ਹੋਣ ਵਾਲੇ ਅਗਲੇ ਬਿਜ਼ਨਸ ਦੀ ਗੱਲ ਕਰਦੇ ਹਾਂ। ਕਲਾਊਡ ਕਿਚਨ ਦਾ ਬਿਜ਼ਨਸ ਵੀ ਕੱਪੜਿਆਂ ਤੇ ਕਾਸਮੈਟਿਕ ਦੇ ਬਿਜ਼ਨਸ ਵਾਂਗੂ ਬਹੁਤ ਹੀ ਈਜ਼ੀ ਆ, ਕਰਨਾ ਸੌਖਾ ਹੈ ਔਰ ਕਿਤੋਂ ਵੀ ਕਰ ਸਕਦੇ ਹਾਂ। ਇਸ ਦੇ ਵਿੱਚ ਤੁਸੀਂ ਸਵੀਗੀ ਤੇ ਜ਼ੋਮੈਟੋ ਵਰਗੇ ਆਨਲਾਈਨ ਪਲੇਟਫਾਰਮ ਦੇ ਨਾਲ ਜੁੜਨਾ ਹੁੰਦਾ ਹੈ। ਇਸ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਖਾਣਾ ਬਣਾਓ, ਖਾਣਾ ਬਣਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਕਰੋ ਔਰ ਆਪਣੀ ਇੱਕ ਮਾਰਕੀਟ ਬਣਾਓ, ਜਿਸ ਦੇ ਵਿੱਚ ਜਦੋਂ ਵੀ ਲੋਕ ਤੁਹਾਡੇ ਕੋਲ ਆਰਡਰ ਕਰਨਗੇ, ਤੁਸੀਂ ਉਸ ਆਰਡਰ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਇਹਨਾਂ ਪਲੇਟਫਾਰਮ ਦੇ ਥਰੂ।
ਇਹ ਐਪਲੀਕੇਸ਼ਨ ਦਾ ਸਭ ਤੋਂ ਵਧੀਆ ਫਾਇਦਾ ਇਹ ਹੈ ਕਿ ਤੁਸੀਂ ਇਸ ਐਪਲੀਕੇਸ਼ਨ ਦੇ ਵਿੱਚ ਸਿਰਫ ਆਪਣੇ ਆਰਡਰਸ ਨੂੰ ਲੈਣਾ ਹੈ, ਲੈਣ ਤੋਂ ਬਾਅਦ ਉਹ ਖੁਦ ਇਸ ਆਰਡਰ ਨੂੰ ਪਿਕ ਕਰਨਗੇ, ਖੁਦ ਕਸਟਮਰ ਤੱਕ ਡਿਲੀਵਰ ਕਰਨਗੇ, ਉਸ ਤੋਂ ਪੈਸੇ ਕਲੈਕਟ ਕਰਕੇ ਤੁਹਾਨੂੰ ਵੀ ਦੇਣਗੇ। ਦੂਜੇ ਕਿਸੇ ਵੀ ਪਲੇਟਫਾਰਮ ਦੀ ਗੱਲ ਕਰੀਏ, ਚਾਹੇ ਅਸੀਂ Amazon ਦੀ ਗੱਲ ਕਰੀਏ, Flipkart ਦੀ ਗੱਲ ਕਰੀਏ ਜਾਂ ਕਿਸੇ ਵੀ ਆਨਲਾਈਨ ਪਲੇਟਫਾਰਮ ਦੀ ਗੱਲ ਕਰੀਏ, ਇੱਕ ਪਰਸੈਂਟੇਜ ਉਹ ਤੁਹਾਡੇ ਕੋਲ ਲੈਂਦੇ ਨੇ, ਉਸ ਪਰਸੈਂਟੇਜ ਤੋਂ ਬਾਅਦ ਉਹ ਬਾਕੀ ਦੇ ਪੈਸੇ ਤੁਹਾਡੇ ਅਕਾਊਂਟ 'ਚ ਜਮ੍ਹਾਂ ਕਰਾ ਦਿੰਦੇ ਨੇ। ਇਸੇ ਤਰੀਕੇ ਦੇ ਨਾਲ Zomato, Swiggy ਵੀ ਤੁਹਾਡੇ ਕੋਲ ਕੁਝ ਪਰਸੈਂਟੇਜ ਲੈਂਦੇ ਨੇ ਔਰ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਪੈਸੇ ਨੇ ਉਹ ਤੁਹਾਡੇ ਅਕਾਊਂਟ 'ਚ ਜਮ੍ਹਾਂ ਕਰਾ ਦਿੰਦੇ ਨੇ। ਇਸ ਦੇ ਵਿੱਚ ਸਭ ਤੋਂ ਵਧੀਆ ਫਾਇਦਾ ਇਹ ਹੈ ਕਿ ਤੁਸੀਂ ਇਸ ਬਿਜ਼ਨਸ ਨੂੰ ਘਰੋਂ ਵੀ ਸ਼ੁਰੂ ਕਰ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਹਾਨੂੰ ਕਿਤੇ ਵੀ ਆਉਣ ਜਾਣ ਦੀ ਲੋੜ ਨਹੀਂ, ਤੁਹਾਨੂੰ ਕੋਈ ਸ਼ਾਪ ਖਰੀਦਣ ਦੀ ਲੋੜ ਨਹੀਂ, ਤੁਹਾਨੂੰ ਸ਼ਾਪ ਰੈਂਟ ਤੇ ਲੈਣ ਦੀ ਲੋੜ ਨਹੀਂ। ਤੁਸੀਂ ਕੀ ਕਰਨਾ ਹੈ ਕਿ ਸਿੰਪਲ ਜਿਹਾ ਆਪਣਾ ਸੈਟਅਪ ਕਿਚਨ ਦਾ ਘਰ ਦੇ ਵਿੱਚ ਲਾਉਣਾ ਹੈ, ਜਿਸ ਦੇ ਵਿੱਚ ਜਦੋਂ ਆਰਡਰ ਹੋਣਗੇ ਤੁਹਾਨੂੰ 20 ਤੋਂ 25 ਮਿੰਟ ਦਾ ਟਾਈਮ ਵੀ ਮਿਲ ਜਾਏਗਾ ਉਹਨੂੰ ਪ੍ਰਿਪੇਅਰ ਕਰਨ ਦਾ ਔਰ ਉਸ ਤੋਂ ਬਾਅਦ ਤੁਸੀਂ ਉਸ ਆਰਡਰ ਨੂੰ ਡਿਲੀਵਰ ਕਰ ਦੇਣਾ ਹੈ। ਦੂਜੇ ਪਾਸੇ ਅਸੀਂ ਜੇ ਗੱਲ ਕਰਦੇ ਹਾਂ ਰੂਟੀਨ ਵਾਲੇ ਕੰਮ ਦੇ ਵਿੱਚ, ਤੁਹਾਨੂੰ ਸਟਾਲ ਜੇ ਲਾਉਣਾ ਪਏ ਜਾਂ ਤੁਹਾਨੂੰ ਰੈਸਟੋਰੈਂਟ ਖੋਲ੍ਹਣਾ ਪਏ, ਉਸ ਕੇਸ ਦੇ ਵਿੱਚ ਤੁਹਾਨੂੰ ਪਹਿਲਾਂ ਸਮਾਨ ਨੂੰ ਬਣਾਉਣਾ ਪੈਂਦਾ ਹੈ, ਬਣਾ ਕੇ ਰੱਖਣਾ ਪੈਂਦਾ ਹੈ। ਉਹ ਕਈ ਵਾਰ ਤੁਹਾਡੇ ਕੋਲ ਕਸਟਮਰ ਨਾ ਆਉਣ, ਉਸ ਕੇਸ ਦੇ ਵਿੱਚ ਤੁਹਾਡਾ ਸਮਾਨ ਖਰਾਬ ਹੀ ਹੋ ਜਾਂਦਾ ਹੈ। ਇਸ ਦੇ ਵਿੱਚ ਜੋ ਵਧੀਆ ਬੈਨੀਫਿਟ ਇਹ ਹੈ ਕਿ ਤੁਹਾਨੂੰ ਪ੍ਰੈਪਰੇਸ਼ਨ ਦਾ 20 ਤੋਂ 25 ਮਿੰਟ ਦਾ ਸਮਾਂ ਮਿਲ ਜਾਂਦਾ ਹੈ। ਇਸ ਸਮੇਂ ਦੇ ਵਿੱਚ ਤੁਸੀਂ ਕਿਸੇ ਵੀ ਆਈਟਮ ਨੂੰ ਈਜ਼ੀਲੀ ਬਣਾ ਪਾਉਂਦੇ ਹੋ ਔਰ ਤੁਹਾਡੇ ਸਮਾਨ ਦੀ ਵੇਸਟੇਜ ਨਹੀਂ ਹੁੰਦੀ ਔਰ ਇਸ ਦੇ ਨਾਲ ਹੀ ਕੁਆਲਿਟੀ ਵਧੀਆ ਨਿਕਲ ਕੇ ਆਉਂਦੀ ਹੈ, ਕਿਉਂਕਿ ਜਦੋਂ ਚੀਜ਼ ਫਰੈਸ਼ ਜਾਂਦੀ ਹੈ ਤਾਂ ਉਸ ਨੂੰ ਖਾਣ ਦਾ ਸਵਾਦ ਕੁਝ ਹੋਰ ਹੀ ਹੁੰਦਾ ਹੈ। ਇਸ ਦੇ ਵਿੱਚ ਇੱਕ ਫਾਇਦਾ ਇਹ ਹੈ ਕਿ ਜੇ ਤੁਹਾਡੇ ਕੋਲ ਕੋਈ ਵੀ ਰਾਅ ਮਟੀਰੀਅਲ ਹੈ, ਤੁਸੀਂ ਰਾਅ ਮਟੀਰੀਅਲ ਨੂੰ ਤਿਆਰ ਕਰਕੇ ਰੱਖੋ, ਜਿਵੇਂ ਕਿ ਸਬਜ਼ੀਆਂ ਨੂੰ ਕੱਟ ਕੇ ਰੱਖੋ, ਆਟੇ ਨੂੰ ਗੁੰਨ ਕੇ ਰੱਖੋ, ਹੋਰ ਐਵੇਂ ਦੀ ਆਈਟਮ ਜਿਸ ਦੇ ਵਿੱਚ ਤੁਹਾਨੂੰ ਕੋਈ ਵੀ ਚੀਜ਼ ਪ੍ਰੈਪਰੇਸ਼ਨ ਕਰਨ ਦੇ ਵਿੱਚ ਈਜ਼ੀ ਹੋਵੇ ਔਰ ਤੁਸੀਂ ਈਜ਼ੀਲੀ ਡਿਲੀਵਰ ਕਰ ਪਾਓ। ਇਸ ਤਰੀਕੇ ਦੇ ਨਾਲ ਜਿਹੜਾ ਇਹ ਰਾਅ ਮਟੀਰੀਅਲ ਹੈ, ਜੇ ਬਚ ਵੀ ਜਾਂਦਾ ਤੁਸੀਂ ਘਰ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਸ ਨੂੰ ਨੈਕਸਟ ਦਿਨ ਵੀ ਯੂਜ਼ ਕਰ ਸਕਦੇ ਹੋ। ਉਸ ਦਾ ਰੀਜ਼ਨ ਇਹ ਹੈ ਕਿ ਇਹ ਰਾਅ ਮਟੀਰੀਅਲ ਕਦੀ ਵੀ ਖਰਾਬ ਨਹੀਂ ਹੁੰਦਾ। ਤੁਸੀਂ ਘਰਾਂ ਦੇ ਵਿੱਚ ਸਬਜ਼ੀਆਂ ਨੂੰ ਕਿੰਨੇ ਕਿੰਨੇ ਦਿਨ ਰੱਖਦੇ ਹੋ, ਇਸੇ ਤਰੀਕੇ ਨਾਲ ਸਬਜ਼ੀਆਂ ਨੂੰ ਤੁਸੀਂ ਰਿਟੇਨ ਕਰ ਸਕਦੇ ਹੋ। ਜੇਕਰ ਤੁਸੀਂ ਇਹ ਕੰਮ ਨੂੰ Zomato ਜਾਂ Swiggy ਦੇ ਥਰੂ ਨਹੀਂ ਕਰਨਾ ਚਾਹੁੰਦੇ, ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਥਰੂ Facebook, WhatsApp, Instagram ਤੇ ਵੀ ਕਰ ਸਕਦੇ ਹੋ, ਪਰ ਇਸ ਦੇ ਵਿੱਚ ਤੁਹਾਨੂੰ ਸੇਲ ਆਉਣ ਦੇ ਚਾਂਸਸ ਬਹੁਤ ਘੱਟ ਨੇ ਇਨੀਸ਼ੀਅਲੀ, ਕਿਉਂਕਿ ਤੁਸੀਂ ਪਾਪੂਲਰ ਨਹੀਂ ਹੋ। ਜਦੋਂ ਤੁਸੀਂ ਪਾਪੂਲਰ ਹੋ ਜਾਓਗੇ ਫਿਰ ਤੁਸੀਂ ਇਹਨਾਂ ਪਲੇਟਫਾਰਮ ਤੇ ਆ ਕੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਸੇਲ ਆਪਣੀ ਨੂੰ ਵਧਾ ਸਕਦੇ ਹੋ। ਪਰ ਇਨੀਸ਼ੀਅਲੀ ਟਰਾਈ ਕਰੋ ਕਿ ਤੁਸੀਂ Swiggy, Zomato ਦੇ ਨਾਲ ਜੁੜ ਕੇ ਐਟਲੀਸਟ ਘੱਟ ਪੈਸਿਆਂ ਦੇ ਵਿੱਚ ਕੁਛ ਤੇ ਕੁਛ ਸ਼ੁਰੂ ਜ਼ਰੂਰ ਕਰੋ। ਜੇਕਰ ਤੁਸੀਂ ਖੁਦ ਆਪਣੇ ਪਲੇਟਫਾਰਮ ਜਾਂ ਸੋਸ਼ਲ ਮੀਡੀਆ ਦੇ ਥਰੂ ਵੇਚਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਹਾਨੂੰ ਖੁਦ ਡਿਲੀਵਰੀ ਬੁਆਏਜ਼ ਵੀ ਰੱਖਣੇ ਪੈਣਗੇ, ਜੋ ਕਿ ਆਈਟਮ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਡਿਲੀਵਰ ਕਰਨ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਕਿ ਕਾਸਮੈਟਿਕ ਕੱਪੜਿਆਂ ਦਾ ਅਜਿਹਾ ਬਿਜ਼ਨਸ ਹੈ ਜੋ ਕਦੇ ਵੀ ਨਹੀਂ ਬੰਦ ਹੁੰਦਾ ਔਰ ਹਮੇਸ਼ਾ ਚੱਲਦਾ ਰਹਿੰਦਾ ਹੈ, ਇਸੇ ਤਰੀਕੇ ਨਾਲ ਫੂਡ ਬਿਜ਼ਨਸ ਵੀ ਅਜਿਹਾ ਹੈ ਜੋ ਹਮੇਸ਼ਾ ਜ਼ਿੰਦਗੀ ਦੇ ਵਿੱਚ ਲੋਕਾਂ ਨੇ ਖਾਣਾ ਖਾਣਾ ਹੀ ਹੈ ਔਰ ਇਸ ਦੇ ਲਈ ਇਹ ਹਮੇਸ਼ਾ ਚੱਲਦਾ ਰਹੇਗਾ। ਚਾਹੇ ਅਸੀਂ ਕਿਸੇ ਫੈਂਸੀ ਡਿਸ਼ ਦੀ ਗੱਲ ਕਰੀਏ, ਚਾਹੇ ਇੱਕ ਸਿੰਪਲ ਰੋਟੀ ਦੀ ਗੱਲ ਕਰੀਏ, ਹਰ ਬੰਦਾ ਰੋਟੀ ਖਾਣ ਦੇ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤਾਂ ਜਾਂਦਾ ਹੈ ਜੇਕਰ ਉਸ ਨੂੰ ਉਸ ਦੀ ਸਵਾਦੀ ਚੀਜ਼ ਨਾ ਮਿਲੇ। ਜੇ ਤੁਸੀਂ ਕੁਆਲਿਟੀ ਔਰ ਸਵਾਦੀ ਚੀਜ਼ ਬਣਾਉਂਦੇ ਹੋ ਤੇ ਮੈਨੂੰ ਲੱਗਦਾ ਕਿ ਤੁਹਾਡੀ Zomato ਦੇ ਉੱਪਰ ਵੀ ਅੱਛੀ ਸੇਲ ਹੋ ਜਾਏਗੀ। ਅੱਜ ਕੱਲ੍ਹ ਫੂਡ ਬਿਜ਼ਨਸ ਵੀ ਕੱਪੜਿਆਂ ਵਾਂਗੂ ਸਟਾਈਲਿਸ਼ ਹੋ ਗਿਆ ਹੈ। ਜਿੰਨੇ ਤੁਸੀਂ ਵਧੀਆ ਸਟਾਈਲ ਦੇ ਨਾਲ, ਵਧੀਆ ਡੈਕੋਰੇਸ਼ਨ ਦੇ ਨਾਲ ਵੇਚੋਗੇ, ਓਨਾ ਹੀ ਤੁਹਾਡਾ ਜਿਹੜਾ ਫੂਡ ਆ ਜ਼ਿਆਦਾ ਵਿਕੇਗਾ।
ਇਸ ਕਰਕੇ ਤੁਸੀਂ ਬਹੁਤ ਸਾਰੇ ਫੂਡ ਜਿਹੜੇ ਆਨਲਾਈਨ ਵੀ ਦੇਖੇ ਹੋਣਗੇ, ਲੋਕੀ ਛੋਟੇ ਜਿਹੇ ਸਟਾਲ ਤੋਂ ਅੱਜ ਵੱਡੀਆਂ ਵੱਡੀਆਂ ਦੁਕਾਨਾਂ ਬਣਾ ਕੇ ਬੈਠ ਗਏ ਨੇ। ਮੈਂ ਚਾਹੁੰਦਾ ਕਿ ਤੁਸੀਂ ਇਸ ਬਿਜ਼ਨਸ ਨੂੰ ਛੋਟੇ ਲੈਵਲ ਤੇ ਸ਼ੁਰੂ ਕਰੋ। ਜਿਵੇਂ ਕਿ ਅੱਜ ਦੀ ਵੀਡੀਓ ਦਾ ਨਾਂ ਹੀ ਇਹ ਹੈ ਕਿ ਘੱਟ ਪੈਸੇ ਦੇ ਨਾਲ ਤੁਸੀਂ ਇੱਕ ਬਿਜ਼ਨਸ ਸ਼ੁਰੂ ਕਰਨਾ ਹੈ। ਇਸ ਕਰਕੇ ਪੈਸੇ ਜ਼ਿਆਦਾ ਨਾ ਲਗਾਓ, ਛੋਟੇ ਜਿਹੇ ਕੰਮ ਤੋਂ ਸ਼ੁਰੂ ਕਰਕੇ ਤੁਸੀਂ ਇਸ ਨੂੰ ਵੱਡੇ ਲੈਵਲ ਤੇ ਲੈ ਕੇ ਜਾਓ। ਜੋ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਦੋ ਬਿਜ਼ਨਸ ਆਈਡੀਆ ਸ਼ੇਅਰ ਕੀਤੇ ਨੇ, ਇੱਕ ਤੇ ਕੱਪੜਿਆਂ ਦਾ ਔਰ ਕਾਸਮੈਟਿਕ ਦਾ, ਦੂਸਰਾ ਮੈਂ ਸ਼ੇਅਰ ਕੀਤਾ ਹੈ ਫੂਡ ਦਾ। ਅਜਿਹੇ ਬਿਜ਼ਨਸ ਆਈਡੀਆ ਨੇ ਜੋ ਦੇਖਣ ਨੂੰ ਕਾਮਨ ਲੱਗਦੇ ਨੇ ਔਰ ਕਰਨ ਨੂੰ ਵੀ ਕਾਮਨ ਲੱਗਦੇ ਨੇ, ਪਰ ਇਸ ਦੇ ਵਿੱਚ ਜੇ ਅਸੀਂ ਇਨਵੈਸਟਮੈਂਟ ਦੀ ਗੱਲ ਕਰੀਏ, ਬਹੁਤ ਹੀ ਛੋਟੀ ਇਨਵੈਸਟਮੈਂਟ ਦੇ ਨਾਲ ਆਪਣੇ ਘਰ ਤੋਂ ਸ਼ੁਰੂ ਕੀਤੇ ਜਾ ਸਕਦੇ, ਘੱਟ ਲੇਬਰ ਦੇ ਨਾਲ, ਘੱਟ ਚੀਜ਼ਾਂ ਦੇ ਨਾਲ। ਪਰ ਇਸ ਦੇ ਵਿੱਚ ਫਾਇਦਾ ਇਹ ਹੈ ਕਿ ਆਪਾਂ ਸ਼ੁਰੂ ਕਰ ਸਕਦੇ ਹਾਂ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਸ਼ੁਰੂਆਤ ਕਰੀਏ, ਚਾਹੇ ਕਿਤੋਂ ਕਰੀਏ, ਚਾਹੇ ਛੋਟੀ ਤੋਂ ਕਰੀਏ। ਆਪਾਂ ਇਸ ਬਿਜ਼ਨਸ ਨੂੰ ਇੱਕ ਨੈਕਸਟ ਲੈਵਲ ਤੇ ਤਾਂ ਲੈ ਕੇ ਜਾਵਾਂਗੇ ਜੇ ਅਸੀਂ ਜਿੰਨੇ ਵੀ ਸਾਡੇ ਰਿਸੋਰਸਸ ਨੇ ਇਹਨਾਂ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ, ਆਪਾਂ ਉਹਨਾਂ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੀਏ, ਸਹੀ ਤਰੀਕੇ ਦੇ ਨਾਲ ਅਸੀਂ ਚੀਜ਼ਾਂ ਨੂੰ ਡਿਲੀਵਰ ਕਰੀਏ ਤਾਂ ਕਿ ਲੋਕਾਂ ਤੱਕ ਸਾਡੀ ਕੁਆਲਿਟੀ ਔਰ ਸਾਡਾ ਨਾਮ ਪਹੁੰਚ ਸਕੇ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.